ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰ ਰਹੇ ਹਾਂ bbc ਦੀ ਨਵੀਂ documentary ਬਾਰੇ sidhumoosewala ਤੇ, ਜਿਸ ਦਾ ਨਾਂ ਹੈ ਦ ਕਿਲਿੰਗ ਕਾਲ। ਸਾਡੇ ਕੋਲ ਇੱਕ ਸਮੀਖਿਆ ਹੈਗੀ ਹੈ ਤੇ ਕੋਸ਼ਿਸ਼ ਕਰਾਂਗੇ ਇਸ ਦੇ ਅੰਦਰ ਕੀ ਖਾਸ ਹੈ, ਕੀ ਇਸ ਦੀ ਖਿੱਚ ਹੈ ਤੇ ਕੀ ਸਵਾਲ ਇਹ ਖੜੇ ਕਰਦੀ ਹੈ, ਉਹ ਸਮਝੀਏ। ਇੱਕ ਵੱਡੀ ਗੱਲ ਜਿਹੜੀ ਸਾਹਮਣੇ ਆਈ ਹੈ, ਉਹ ਹੈ ਕਥਿਤ ਤੌਰ ਤੇ ਗੈਂਗਸਟਰ ਗੋਲਡੀ ਬਰਾੜ ਦੀ ਆਵਾਜ਼, ਜਿਸ 'ਚੋਂ ਕਤਲ ਕਬੂਲ ਕਰ ਰਿਹਾ ਹੈ। ਪਰ ਦੂਜੇ ਪਾਸੇ ਮੂਸੇਵਾਲਾ ਦੇ ਪਰਿਵਾਰ ਨੇ ਇਸ ਦੀ ਟਾਈਮਿੰਗ ਤੇ ਤੇ ਬਿਨਾਂ ਸਹਿਮਤੀ ਤੋਂ ਬਣਨ ਤੇ ਸਖਤ ਇਤਰਾਜ਼ ਕੀਤਾ। ਇੱਥੋਂ ਗੱਲ ਥੋੜੀ ਜਿਹੀ ਪੇਚੀਦਾ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ, ਇਹ ਸਿਰਫ ਇੱਕ ਕਹਾਣੀ ਦੱਸਣ ਦੀ ਗੱਲ ਨਹੀਂ ਰਹਿ ਜਾਂਦੀ ਫਿਰ। ਇਹਦੇ ਨਾਲ ਮਤਲਬ ਕਾਨੂੰਨੀ ਤੇ ਨੈਤਿਕ ਸਵਾਲ ਜੁੜੇ ਹੋਏ ਨੇ, ਉਹਨਾਂ ਨੂੰ ਦੇਖਣਾ ਬਹੁਤ ਜ਼ਰੂਰੀ ਹੈ।
ਹਾਂਜੀ, ਤਾਂ ਫਿਰ ਪਹਿਲਾਂ ਦੇਖਦੇ ਹਾਂ ਇਸ documentary 'ਚ ਹੈ ਕੀ। ਪੱਤਰਕਾਰ Ishleen Kaur ਨੇ ਇਸ ਨੂੰ ਬਿਆਨ ਕੀਤਾ। ਉਹ ਸਿੱਧੂ ਦੇ ਪਿੰਡ ਮੂਸਾ ਤੋਂ ਲੈ ਕੇ ਉਹ ਕੈਨੇਡਾ ਗਿਆ, ਹਿਪ ਹੌਪ ਸਟਾਰ ਬਣਿਆ ਤੇ ਫਿਰ 29 ਮਈ 2022 ਨੂੰ ਮਾਨਸਾ 'ਚ ਜੋ ਕਤਲ ਹੋਇਆ, ਉਹ ਸਾਰੀ ਕਹਾਣੀ ਦੱਸਦੀ ਹੈ।
ਹਾਂਜੀ, ਔਰ ਜਿਹੜੀ ਗੱਲ ਸਭ ਤੋਂ ਜ਼ਿਆਦਾ ਚਰਚਾ 'ਚ ਹੈ, ਉਹ ਤਾਂ ਉਹੀ ਗੋਲਡੀ ਬਰਾੜ ਦੀ ਕਥਿਤ ਆਡੀਓ ਰਿਕਾਰਡਿੰਗ ਹੀ ਹੈਗੀ ਹੈ।
ਹਾਂ, ਉਹੀ ਤਾਂ, ਉਹ ਕਾਫੀ ਵੱਡੀ ਗੱਲ ਹੈ। ਸੁਣਿਆ ਹੈ ਕਿ ਉਹਦੇ 'ਚ ਉਹ ਕਹਿੰਦਾ ਪਿਆ ਕਿ ਹਾਂ, ਮੈਂ ਜ਼ਿੰਮੇਵਾਰੀ ਲੈਣਾ ਵਾਂ ਤੇ ਗੈਂਗ ਵਾਰ ਦਾ ਬਦਲਾ ਸੀ। ਹੁਣ ਇਹਦਾ ਸਾਹਮਣੇ ਆਉਣਾ, ਇਹਦੇ ਤੇ ਵੀ ਸਵਾਲ ਨੇ।
ਬਿਲਕੁਲ, ਤੇ ਇਹੀ ਤੁਸੀਂ ਕਹਿ ਸਕਦੇ ਹੋ ਸਭ ਤੋਂ ਵੱਡੀ ਖਿੱਚ ਵੀ ਹੈ ਤੇ ਸ਼ਾਇਦ ਸਭ ਤੋਂ ਵੱਡਾ ਵਿਵਾਦ ਵੀ। ਮਤਲਬ ਇੱਕ ਪਾਸੇ ਤਾਂ ਲੱਗਦਾ ਹੈ ਕਿ ਇਹ ਕਤਲ ਦੇ ਪਿੱਛੇ ਦੇ ਕਾਰਨਾਂ ਤੇ ਰੋਸ਼ਨੀ ਪਾਉਂਦੀ ਹੈ, ਪਰ ਦੂਜੇ ਪਾਸੇ ਉਹ ਆਡੀਓ ਅਸਲੀ ਹੈ, ਕਿਵੇਂ ਮਿਲੀ, ਉਹਨੂੰ ਜਾਰੀ ਕਰਨਾ ਨੈਤਿਕ ਤੌਰ ਤੇ ਸਹੀ ਸੀ, ਇਹ ਸਾਰੇ ਸਵਾਲ ਖੜੇ ਹੁੰਦੇ ਨੇ।
ਠੀਕ, ਤੇ ਇਹ documentary ਸਿਰਫ ਕਤਲ ਦੀ ਘਟਨਾ ਤੱਕ ਨਹੀਂ ਰੁਕਦੀ ਹੈ ਨਾ? ਸੁਣਿਆ ਕਿ ਇਸ ਨੂੰ ਪੰਜਾਬ ਦੇ ਪੂਰੇ ਅਪਰਾਧਿਕ ਸਿਸਟਮ ਨਾਲ, ਜਿਵੇਂ ਲਾਰੈਂਸ ਬਿਸ਼ਨੋਈ ਗੈਂਗ ਹੋ ਗਿਆ ਜਾਂ ਬਾਹਰਲੇ ਮੁਲਕਾਂ ਦੇ ਕਨੈਕਸ਼ਨ, ਉਹਨਾਂ ਨਾਲ ਜੋੜ ਕੇ ਦੇਖਿਆ ਗਿਆ।
ਤੇ ਕਹਿੰਦੇ ਨੇ ਕੁਝ ਪੁਰਾਣੀ ਫੁਟੇਜ ਵੀ ਵਰਤੀ ਗਈ ਹੈ ਜਿਹੜੀ ਪਹਿਲਾਂ ਸ਼ਾਇਦ ਲੋਕਾਂ ਨੇ ਨਹੀਂ ਦੇਖੀ। ਸੋ ਵੱਖ-ਵੱਖ ਪਹਿਲੂ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਪਰ ਫਿਰ ਵੀ ਇੰਨੀਆਂ ਚੀਜ਼ਾਂ ਹੋਣ ਦੇ ਬਾਵਜੂਦ ਵਿਵਾਦ ਤਾਂ ਹੈਗਾ ਹੀ ਹੈ, ਤੇ ਸਭ ਤੋਂ ਵੱਡਾ ਇਤਰਾਜ਼ ਤਾਂ, ਜਿਵੇਂ ਆਪਾਂ ਪਹਿਲਾਂ ਕਿਹਾ, ਪਰਿਵਾਰ ਵੱਲੋਂ ਆਇਆ।
ਹਾਂ, ਉਹ ਬਹੁਤ ਹੀ ਅਹਿਮ ਨੁਕਤਾ ਹੈਗਾ ਹੈ। ਸਿੱਧੂ ਦੇ ਪਿਤਾ ਜੀ ਬਲਕੌਰ ਸਿੰਘ ਜੀ ਨੇ ਤਾਂ ਕਾਨੂੰਨੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ। ਉਹਨਾਂ ਦਾ ਮੇਨ ਪੁਆਇੰਟ ਇਹੀ ਹੈ ਕਿ ਸਾਡੀ ਸਹਿਮਤੀ ਤੋਂ ਬਿਨਾਂ ਇਹ ਕਿਵੇਂ ਜਾਰੀ ਕਰ ਦਿੱਤੀ ਗਈ। ਇਹ ਬਹੁਤ ਮਤਲਬ ਗੰਭੀਰ ਇਲਜ਼ਾਮ ਹੈ।
ਅੱਛਾ, ਤੇ ਉਹਨਾਂ ਨੂੰ ਇਹ ਵੀ ਡਰ ਹੈ ਕਿ ਕਿਤੇ ਇਹ ਚੱਲ ਰਹੇ ਕੇਸ ਤੇ ਨਾ ਅਸਰ ਪਾਵੇ ਜਾਂ ਉਹਨਾਂ ਦੇ ਪੁੱਤਰ ਦੀ ਜੋ ਯਾਦ ਹੈ ਉਹਦਾ ਗਲਤ ਇਸਤੇਮਾਲ ਨਾ ਹੋਵੇ। ਉਹਨਾਂ ਨੇ ਸ਼ਬਦ ਵਰਤੇ ਨੇ ਸਮੇਂ ਤੋਂ ਪਹਿਲਾਂ ਅਤੇ ਸੰਵੇਦਨਹੀਨ। ਸੰਵੇਦਨਹੀਨ ਕਿਵੇਂ? ਇਸ ਦਾ ਕੀ ਮਤਲਬ ਹੋ ਸਕਦਾ ਹੈ?
ਦੇਖੋ, ਸੰਵੇਦਨਹੀਨ ਦਾ ਮਤਲਬ ਸ਼ਾਇਦ ਇਹ ਹੈ ਕਿ ਪਰਿਵਾਰ ਹਾਲੇ ਦੁੱਖ ਚੋਂ ਲੰਘ ਰਿਹਾ, ਨਿਆਂ ਲਈ ਲੜਾਈ ਚੱਲ ਰਹੀ ਹੈ, ਤੇ ਐਸੇ ਵੇਲੇ 'ਚ ਇਸ ਤਰ੍ਹਾਂ ਦੀ ਚੀਜ਼ ਲਿਆਉਣਾ ਉਹਨਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਵਾਂਗ ਹੋ ਸਕਦਾ ਹੈ ਜਾਂ ਉਹਨਾਂ ਦੇ ਦੁੱਖ ਨੂੰ ਸਨਸਨੀ ਬਣਾਉਣ ਦੀ ਕੋਸ਼ਿਸ਼ ਲੱਗ ਸਕਦੀ ਹੈ। ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਥੋੜਾ ਸਨਸਨੀ ਖੇਜ਼ੀ ਵੱਲ ਜਾਂਦੀ ਹੈ, ਸ਼ਾਇਦ ਗੈਂਗਾਂ ਦੇ ਝਗੜੇ, ਜਿਵੇਂ ਉਹ ਕਬੱਡੀ ਮੈਚ ਵਾਲਾ ਸੀ ਜਾਂ ਕੈਨੇਡਾ ਵਾਲੇ ਕਨੈਕਸ਼ਨਸ, ਉਹਨਾਂ ਨੂੰ ਕੁਝ ਜ਼ਿਆਦਾ ਹੀ ਵਧਾ ਚੜਾ ਕੇ ਦਿਖਾਇਆ ਗਿਆ।
ਹੂੰ
ਤੇ ਕਾਨੂੰਨੀ ਤੌਰ ਤੇ, ਜਿਵੇਂ ਉਹ ਕਹਿ ਰਹੇ ਨੇ ਕੇਸ ਤੇ ਅਸਰ ਪੈ ਸਕਦਾ ਹੈ, ਉਹ ਕਿਵੇਂ?
ਹਾਂਜੀ, ਕਾਨੂੰਨੀ ਤੌਰ ਤੇ ਵੀ ਚਿੰਤਾਵਾਂ ਜਾਇਜ਼ ਨੇ। ਜਦੋਂ ਇੱਕ ਕੇਸ ਚੱਲ ਰਿਹਾ ਹੋਵੇ, FIR 'ਚ ਜਿਨ੍ਹਾਂ ਲੋਕਾਂ ਦੇ ਨਾਂ ਹੋਣ, ਉਹਨਾਂ ਬਾਰੇ ਗੱਲ ਕਰਨਾ ਜਾਂ ਖਾਸ ਕਰਕੇ ਗੋਲਡੀ ਬਰਾੜ ਵਰਗੇ ਬੰਦੇ ਦੀਆਂ ਕਥਿਤ ਟਿੱਪਣੀਆਂ ਨੂੰ ਇਸ ਤਰ੍ਹਾਂ ਪ੍ਰਸਾਰਿਤ ਕਰਨਾ, ਇਹ ਸਵਾਲ ਖੜ੍ਹੇ ਕਰਦਾ ਹੈ ਕਿ ਕੀ ਇਸ ਨਾਲ ਜਾਂਚ ਜਾਂ ਮੁਕੱਦਮੇ ਦੀ ਨਿਰਪੱਖਤਾ ਤੇ ਅਸਰ ਨਹੀਂ ਪਵੇਗਾ? ਮਤਲਬ ਨਿਆਂ ਦੀ ਪ੍ਰਕਿਰਿਆ ਪ੍ਰਭਾਵਿਤ ਹੋ ਸਕਦੀ ਹੈ। ਸੋ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤੇ ਇੱਕ ਪਾਸੇ ਤਾਂ ਇਹ ਦਿਲਚਸਪ ਲੱਗਦੀ ਹੈ, ਚੰਗੀ ਤਰ੍ਹਾਂ ਬਣਾਈ ਗਈ documentary ਹੈਗੀ ਹੈ, ਇੱਕ ਟੈਲੈਂਟਡ ਕਲਾਕਾਰ ਦੀ ਦੁਖਦਾਈ ਕਹਾਣੀ ਕਿ ਕਿਵੇਂ ਉਹ ਗੈਂਗ ਹਿੰਸਾ ਦਾ ਸ਼ਿਕਾਰ ਹੋ ਗਿਆ, ਉਹ ਕਥਿਤ ਮਾਸਟਰਮਾਈਂਡ ਦੀ ਆਡੀਓ, ਨਵੀਆਂ ਗਵਾਹੀਆਂ, ਇਹ ਸਭ ਇਸ ਨੂੰ ਪੱਤਰਕਾਰੀ ਦੇ ਨਜ਼ਰੀਏ ਤੋਂ ਤਾਂ ਅਹਿਮ ਬਣਾਉਂਦੀਆਂ ਨੇ।
ਪਰ ਉਹ ਜਿਹੜਾ ਪਰ ਹੈਗਾ, ਉਹ ਬਹੁਤ ਵੱਡਾ ਲੱਗ ਰਿਹਾ ਹੈ।
ਹਾਂਜੀ, ਉਹੀ ਪਰ ਵੱਡਾ ਹੈ ਕਿ ਨੈਤਿਕ ਸਵਾਲ ਨੇ, ਕਾਨੂੰਨੀ ਸਵਾਲ ਨੇ, ਖਾਸ ਕਰਕੇ ਪਰਿਵਾਰ ਦੀ ਸਹਿਮਤੀ ਨਹੀਂ ਹੈਗੀ ਤੇ ਜਾਂਚ ਤੇ ਕੀ ਅਸਰ ਪਊਗਾ, ਇਹ ਗੱਲਾਂ ਇਸ ਤੇ ਪ੍ਰਸ਼ਨ ਚਿੰਨ੍ਹ ਲਗਾਉਂਦੀਆਂ ਨੇ।
ਤਾਂ ਫਿਰ ਸਵਾਲ ਇਹ ਬਣਦਾ ਕਿ ਇਸ ਨੂੰ ਕੌਣ ਦੇਖੇ, ਕਿਵੇਂ ਦੇਖੇ? ਮੇਰਾ ਖਿਆਲ ਹੈ ਕਿ ਜਿਨ੍ਹਾਂ ਲੋਕਾਂ ਨੂੰ ਕ੍ਰਾਈਮ 'ਚ ਜਾਂ ਪੱਤਰਕਾਰੀ 'ਚ ਜਾਂ ਅੱਜ ਦੇ ਪੰਜਾਬ 'ਚ ਜਾਂ ਬਾਹਰਲੇ ਮੁਲਕਾਂ 'ਚ ਜੋ ਅਪਰਾਧ, ਕਲਚਰ ਤੇ ਪ੍ਰਸਿੱਧੀ ਦਾ ਜੋ ਗੁੰਝਲਦਾਰ ਜਿਹਾ ਤਾਣਾ ਬਾਣਾ ਹੈ, ਉਹਨੂੰ ਸਮਝਣ 'ਚ ਦਿਲਚਸਪੀ ਹੈ, ਉਹ ਸ਼ਾਇਦ ਦੇਖ ਸਕਦੇ ਨੇ।
ਬਿਲਕੁਲ, ਦੇਖਿਆ ਜਾ ਸਕਦਾ ਹੈ, ਪਰ ਬਹੁਤ ਜ਼ਰੂਰੀ ਹੈ ਕਿ ਇਸ ਨੂੰ ਇੱਕ ਆਲੋਚਨਾਤਮਕ ਨਜ਼ਰੀਏ ਨਾਲ ਦੇਖਿਆ ਜਾਵੇ। ਇਹ ਯਾਦ ਰੱਖਣਾ ਚਾਹੀਦਾ ਕਿ ਇਹ ਸਿਰਫ ਇੱਕ ਵ੍ਰਿਤਾਂਤ ਹੈ, ਇੱਕ narrative ਹੈ, ਸ਼ਾਇਦ ਪੂਰੀ ਸੱਚਾਈ ਨਾ ਹੋਵੇ। ਤੇ ਇਹਦੇ ਜਿਹੜੇ ਕਾਨੂੰਨੀ ਤੇ ਭਾਵਨਾਤਮਕ ਨਤੀਜੇ ਨੇ, ਉਹ ਸਿੱਧੂ ਦੇ ਪਰਿਵਾਰ ਲਈ ਹੱਲੇ ਵੀ ਜਾਰੀ ਨੇ।
ਹਾਂ, ਮਤਲਬ ਸਿੱਟਾ ਇਹ ਨਿਕਲਦਾ ਹੈ ਕਿ ਇੱਕ ਪਾਸੇ ਕਹਾਣੀ ਤਾਂ ਦਮਦਾਰ ਲੱਗਦੀ ਹੈ, ਪਰ ਦੂਜੇ ਪਾਸੇ ਨੈਤਿਕ ਤੇ ਕਾਨੂੰਨੀ ਪੱਖ ਤੋਂ ਕਾਫੀ ਸਵਾਲ ਖੜ੍ਹੇ ਹੁੰਦੇ ਨੇ।
ਹਾਂਜੀ, ਤੇ ਇਹ ਸਾਨੂੰ ਇੱਕ ਬਹੁਤ ਵੱਡੇ ਸਵਾਲ ਵੱਲ ਲੈ ਕੇ ਜਾਂਦਾ ਹੈ ਕਿ ਅਜਿਹੇ ਸੰਵੇਦਨਸ਼ੀਲ ਮਾਮਲਿਆਂ